ਇਸ ਵੀਡੀਓ ਵਿੱਚ ਕਾਪੀਰਾਈਟ ਫੇਅਰ ਯੂਜ਼ ਦਾ ਇਸਤੇਮਾਲ ਕੀਤਾ ਗਿਆ ਹੈ, ਜਿਸ ਨਾਲ ਕਿ ਇਸ ਦੇ ਵਿੱਚ ਵਰਤੀਆਂ ਗਈਆਂ ਕਿਸੇ ਵੀ ਵੀਡੀਓਜ਼ ਤੇ ਕੋਈ ਵੀ ਕਾਪੀਰਾਈਟ ਸਟ੍ਰਾਈਕ ਨਹੀਂ ਪਾ ਸਕਦੇ। ਜੇ ਕੋਈ ਕਾਪੀਰਾਈਟ ਸਟ੍ਰਾਈਕ ਪਾਉਂਦਾ ਹੈ ਤਾਂ ਅਕੋਰਡਿੰਗ ਟੂ ਐਕਟ ਉਹਨੂੰ ਵਾਪਸ ਕਾਪੀਰਾਈਟ ਸਟ੍ਰਾਈਕ ਮਿਲੇਗੀ। ਇਸ ਕਰਕੇ ਆਪਣੀ ਨਿੱਕੀ ਦਾ ਰਿਸ਼ਤਾ ਨਾ ਦਿਓ ਤੇ ਵੀਡੀਓ ਬਸ ਇੰਜੋਏ ਕਰੋ।
ਸਾਰੀ ਪਹੁੰਚੀ ਸਾਧ ਸੰਗਤ ਨੂੰ ਸਤਿਕਾਰ, ਦਿਲੋਂ ਮਨੋਂ ਤੇ ਤਨੋਂ ਪਿਆਰ।
ਬਾਬਾ ਜੀ,
ਮਹਾਂਪੁਰਖਾਂ ਦੀ ਯਾਦ 'ਚ ਆਪਾਂ ਇਕੱਠੇ ਹੋਏ ਹਾਂ, ਆਓ ਸਿਮਰਨ ਕਰੀਏ।
ਬਾਬਾ ਜੀ ਹਾਰਮੋਨੀਅਮ ਚੱਲ ਤਾਂ ਰਿਹਾ ਨਹੀਂ।
ਬੱਚਾ, ਵੀਡੀਓ ਦਾ ਬਜਟ ਵੀ ਤਾਂ ਦੇਖੋ। ਬਿੰਦੂ ਦਾ ਘਰ ਵਾਲਾ ਹੈਗਾ ਨਰੂਲਾ ਤੇ ਗੁਰਪ੍ਰੀਤ ਦਾ ਸਹਿਜ ਹੈ। ਜਦੋਂ ਐਡੀਟਿੰਗ ਟਾਈਮ ਪਿੱਛੇ ਸਾਊਂਡ ਐਡ ਹੋ ਜਾਣਾ, ਫਿਰ ਸਭ ਜਾਇਜ਼।
ਬੋਲੇ ਸੋ ਨਿਹਾਲ ਸਤਿ।
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਕਮਾਲ ਹੋ ਗਈ ਏ, ਸਾਡੀ ਕੋਈ ਡੰਡ ਲਾਏ ਤੇ ਅਸੀਂ ਜਕਾਰਾ ਲਾ ਦਈਏ।
ਮਾਫੀ ਬਾਬਾ।
ਬ੍ਰਹਮ ਗਿਆਨੀਆਂ ਦੇ ਜੋ ਗੁਣ ਹੁੰਦੇ ਨੇ, ਬ੍ਰਹਮ ਗਿਆਨੀ ਜੋ ਇਨਸਾਨ ਹੁੰ
ਬਾਬਾ ਜੀ, ਸਿਮਰਨ ਦਾ ਫੋਨ ਆ ਰਿਹਾ।
ਨਾਮ ਸਿਮਰਨ ਦੀ ਗੱਲ ਕਰਨੀ ਇਕੱਠੇ ਹੋਏ ਆ ਬੱਚੇ, ਇੱਥੇ ਹੋਰ ਕਿਉਂ ਇਕੱਠੇ ਹੋਏ ਆ? ਬ੍ਰਹਮ ਗਿਆਨੀਆਂ ਦੀ ਜੋ ਗੱਲ ਹੁੰਦੀ ਹੈ, ਬ੍ਰਹਮ ਗਿਆਨੀ ਐਜ਼ ਆ ਇਨਸਾਨ ਜੋ ਬੰਦਾ ਹੁੰਦਾ ਹੈ।
ਬਾਬਾ ਜੀ, ਸਿਮਰਨ ਫੇਰ ਕਾਲ ਕਰ ਰਹੀ।
ਉਹਨੂੰ ਕਹਿ ਧਿਆਨ ਤੇ ਆਪਣੀ ਬੰਦਗੀ ਟੰਗੇ, ਭੋਰੇ 'ਚ ਬਾਬਾ ਜੀ ਪਹੁੰਚ ਰਹੇ ਨੇ। ਬ੍ਰਹਮ ਗਿਆਨੀਆਂ ਦੇ ਗੁਣ ਜੋ ਹੁੰਦੇ ਨੇ, ਬ੍ਰਹਮ ਗਿਆਨੀ ਇੱਕ ਇਨਸਾਨ ਨਹੀਂ ਹੁੰਦਾ ਉਹ
ਬਾਬਾ ਜੀ, ਵੀਡੀਓ ਕਾਲ ਆ ਗਈ ਉਹਦੀ।
ਸੰਗਤੇ, ਕਿਸੇ ਧੀ ਭੈਣ ਦੀ ਇੱਜ਼ਤ ਦਾ ਸਵਾਲ ਹੈ, ਹੁਣ ਜਾਣਾ ਪੈਣਾ ਬਾਬਿਆਂ ਨੂੰ, ਹੁਣ ਸੱਚੀ ਜਾਣਾ ਪੈਣਾ।
ਲੱਡੂ ਮੁੱਤਿਆನ ಅವತಾರ ಈಗಿನ ಸಂಚಾರಿ ದೇವರ.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਰ ਦਸ ਜਾਂ ਪੰਦਰਾਂ ਵੀਹ ਦਿਨਾਂ ਬਾਅਦ ਕਿਸੇ ਨਾ ਕਿਸੇ ਦਾ ਰੋਸਟ ਵੀਡੀਓ ਬਣਾਉਂਦੇ ਹਾਂ ਤੇ ਇਸ ਵਾਰੀ ਮੈਂ ਆਪਣੀ ਟੀਮ ਨਾਲ ਬੈਠਾ, ਜਿਹੜੇ ਤਿੰਨ ਚਾਰ ਮੁੰਡੇ ਆਪਣੇ ਨਾਲ ਕੰਮ ਕਰਦੇ ਨੇ, ਕਿ ਯਾਰ ਦੱਸੋ ਲੋਕਾਂ ਦੀ ਕੀ ਡਿਮਾਂਡ ਆ, ਤੁਹਾਡੀ ਕੀ ਡਿਮਾਂਡ ਆ? ਉਹ ਕਹਿੰਦੇ ਕਿ ਮਿਸਟਰ ਬਾਵਾ ਤੇ ਆ ਫਿਨੇ ਨੱਕ ਵਾਲੀ ਕੁੜੀ ਮਹਿਕਪ੍ਰੀਤ, ਇਹਦਾ ਰੋਸਟ ਵੇਖਣਾ ਚਾਹੁੰਦੇ ਆ। ਮੈਂ ਕਿਹਾ ਚਲੋ ਠੀਕ ਆ, ਜੋ ਤੇਰੇ ਕੋਲ ਡਿਟੇਲ ਹੈਗੀ ਇਹਨਾਂ ਬਾਰੇ ਮੈਨੂੰ ਭੇਜੋ ਤੇ ਜੋ ਮੈਂ ਨੈਟ ਤੋਂ ਕੱਢ ਸਕਦਾ ਮੈਂ ਕੱਢਦਾ। ਤੇ ਇਦਾਂ ਨਹੀਂ ਕਿ ਮੈਂ ਮਿਹਨਤ ਨਹੀਂ ਕੀਤੀ, ਮੈਂ ਤਿੰਨ ਚਾਰ ਦਿਨ ਲਾਏ, ਮਤਲਬ ਕਿ ਜੋ ਮੈਂ ਸਕ੍ਰਿਪਟ ਲਿਖ ਸਕਦਾ ਸੀ, ਜੋ ਮਾਂ ਭੈਣ ਦੀਆਂ ਗੰਦੀ ਗੰਦੀ ਗਾਲਾਂ ਬਾਬੇ ਨੂੰ ਮੈਂ ਕੱਢ ਸਕਦਾ ਸੀ, ਉਹ ਮੈਂ ਸਾਰੀ ਕੱਢੀਆਂ। ਤੇ ਉਸ ਤੋਂ ਬਾਅਦ ਮੇਰੇ ਅੰਦਰੋਂ ਮੇਰੇ ਅੰਦਰੋਂ ਇੱਕ ਆਵਾਜ਼ ਆਈ ਤੇ ਮੈਂ ਕਿ ਚਾਹੁੰਦਾ ਤੁਹਾਨੂੰ ਪੁੱਛਾਂ, ਸ਼ਰਮ ਆਉਂਦੀ ਆ? ਨਹੀਂ ਨਹੀਂ, ਮੈਂ ਤੁਹਾਨੂੰ ਕਹਿ ਰਿਹਾ, ਸ਼ਰਮ ਆਉਂਦੀ ਆ?
ਫੋਨਾਂ ਤੇ, ਟੈਬਲੇਟਾਂ ਤੇ, ਲੈਪਟਾਪਾਂ ਤੇ ਉਹ ਐਲਈਡੀਆਂ ਘਰੇ ਲੱਗੀਆਂ ਹੋਣੀਆਂ ਨੇ, ਕਿਸੇ ਦੇ ਘਰੇ ਤਰਤਾਲੀ ਇੰਚ, ਕਿਸੇ ਦੇ ਘਰੇ ਪਚਵੰਜਾ ਇੰਚ। ਉੱਥੇ ਤੁਸੀਂ ਕਲਿੱਕ ਕਰਕੇ ਦੇਖ ਲਿਆ ਕਿ ਅੱਜ ਬਾਵੇ ਦੀ ਫੋਟੋ ਲੱਗੀ ਆ, ਪੱਕਾ ਬਾਵੇ ਨੂੰ ਗਾਲਾਂ ਪੈਣਗੀਆਂ। ਸ਼ਰਮ ਆਉਂਦੀ ਆ? ਧਿਆਨ ਨਾਲ ਦੇਖੋ ਯਾਰ, ਇਹ ਸ਼ਕਲਾਂ ਹੈ ਰੋਸਟ ਕਰਨ ਵਾਲੀਆਂ? ਉਹ ਜਿਹੜੇ ਬੰਦੇ ਨੂੰ ਰੱਬ ਰੋਜ਼ ਰੋਸਟ ਕਰਨ ਡਿਆ, ਉਹਨੂੰ ਮੈਂ ਰੋਸਟ ਕੀ ਕਰਾਂ? ਜਿੱਦਣ ਇਹ ਹੋਇਆ ਸੀ ਨਾ, ਤਿੰਨ ਦਿਨ ਨਰਸ ਦਾ ਹਾਸਾ ਨਹੀਂ ਸੀ ਰੁਕਿਆ, ਤੇ ਤੁਸੀਂ ਕਹਿੰਦੇ ਉਹਨੂੰ ਰੋਸਟ ਕਰਾਂ। ਉਹ ਇੰਨੇ ਟੈਲੈਂਟਡ, ਇੰਨੇ ਕ੍ਰੀਏਟਿਵ, ਇੰਨੇ ਪ੍ਰੋਡਕਟਿਵ ਬੰਦੇ ਨੂੰ ਮੈਂ ਰੋਸਟ ਕਿਵੇਂ ਕਰਾਂ? ਬਾਈ ਨੂੰ ਪਤਾ ਵੀ ਆ ਕਿ ਵਿਊ ਨਹੀਂ ਆਉਣੇ, ਤਾਂ ਵੀ ਰੋਜ਼ ਬਣਾਉਂਦਾ। ਕਦੇ ਆਪਣੀ ਬੇਬੇ ਨੂੰ, ਕਦੇ ਆਪਣੇ ਬਾਪੂ ਨੂੰ ਗਾਲਾਂ ਕਢਾਉਂਦਾ, ਕਦੇ ਆਪਣੀ ਘਰ ਵਾਲੀ ਦੇ ਮੂੰਹ ਤੇ ਫੇਵਿਕਵਿਕ ਲਾਤੀ, ਕਦੇ ਤੁਹਾਡੀ ਅੱਖਾਂ ਗਰਮ ਕਰਨ ਲਈ ਤਿਆਰ ਕਰਕੇ ਮੋਲ ਚ ਘੁਮਾਤੀ, ਕਦੇ ਉਹਦੇ ਬੁੱਲਾਂ 'ਚ ਬੁੱਲ ਪਾਏ, ਕਦੇ ਗਰਮ ਕਰ ਕਰਕੇ ਉਹਦੇ ਪਿੱਛੇ ਲੁੱਲ ਲਾਏ। ਉਹ ਤੁਹਾਨੂੰ ਐਂਟਰਟੇਨ ਕਰਨ ਨੂੰ ਕੀ ਕੀ ਨਹੀਂ ਕੀਤਾ ਉਹਨੇ, ਤੇ ਤੁਸੀਂ ਕਹਿੰਦੇ ਇਹਨੂੰ ਰੋਸਟ ਕਰਾਂ। ਪੰਜਾਬੀਓ, ਤੁਸੀਂ ਕਦੇ ਕਿਸੇ ਚੰਗੇ ਬੰਦੇ ਦੀ ਕਦਰ ਨਹੀਂ ਪਾਈ। ਹੁਣ ਏਆਈ ਆ ਗਿਆ ਵਾ, ਸਬਟਾਈਟਲ ਸਾਰੀਆਂ ਲੈਂਗੁਏਜ ਡੱਬ ਹੁੰਦੇ ਨੇ। ਚੰਗਾ ਰਹੂਗਾ ਕੋਈ ਮਰਾਠੀਅਨ, ਤਾਮਿਲ ਕੋਈ ਇਹਨੂੰ ਪਸੰਦ ਕਰ ਲੂ, ਕਹੂਗਾ ਯਾਰ ਇਹ ਤਾਂ ਘੂਸੇ ਬਹੁਤ ਨੰਬਰ ਇੱਕ ਆ, ਅੱਜ ਤੋਂ ਬਾਅਦ ਇਹਨੂੰ ਦੇਖਿਆ ਕਰਨਾ। ਚੰਗਾ ਰਹੂਗਾ ਪੰਜਾਬੀਓ ਜੇ ਆਪਾਂ ਇੱਕ ਹੀਰਾ ਗਵਾ ਲਿਆ। ਪੰਜਾਬ ਇੰਨਾ ਵੱਡਾ ਘਾਟਾ ਨਹੀਂ ਸਹਿ ਸਕਦਾ। ਕਦੇ ਇਕੱਲੇ ਬਹਿ ਕੇ ਸੋਚਿਓ ਹੋਵੇ ਬਾਬੇ ਨੇ ਕੀ ਨਹੀਂ ਕੀਤਾ ਤੁਹਾਡੇ ਲਈ। ਜ਼ਾਲਮਾ, ਇਹੋ ਜਿਹੇ ਹੱਸਦੇ ਖੇਡਦੇ ਚਿਹਰੇ ਲੱਭਣੇ ਕਦੇ? ਉਹ ਇੰਨਾ ਚਿਰ ਤੇ ਨੂਰ ਆ, ਦੰਦ ਵੇਖੋ, ਤੇਰੇ ਤਾਂ ਦੰਦ ਵੀ ਨਹੀਂ ਸੋਹਣੇ। ਇੰਨੀਆਂ ਘੈਂਟ ਘੈਂਟ ਫੋਟੋਆਂ ਤੇ ਥੱਲੇ ਸਿਰਫ ਇੱਕ ਸੌ ਅੱਸੀ ਲਾਈਕ। ਬਾਹਾਂ ਵੇਖੋ ਕਿਵੇਂ ਤਾਂ ਚੁੱਕੀਆਂ ਨੇ, ਜਿਵੇਂ ਮੰਮੀ ਦਾ ਦੂਜਾ ਵਿਆਹ ਹੋਵੇ। ਇਹਨੇ ਉਹ ਵੀ ਕਰ ਦੇਣਾ। ਤੁਸੀਂ ਵਿਊ ਤਾਂ ਦਿਓ। ਅੱਜ ਲਿਖ ਕੇ ਸਟੈਂਪ ਕਰੋ, ਜ਼ਬਾਨ ਕਰੋ, ਬਾਵੇ ਨੂੰ ਜਾ ਕੇ ਕਮੈਂਟ ਕਰੋ ਕਿ ਤੈਨੂੰ ਦੇਖਾਂਗੇ ਬਾਵੇ, ਤੈਨੂੰ ਦੇਖਾਂਗੇ। ਪੰਜਾਹ ਪੰਜਾਹ ਹਜ਼ਾਰ ਬੰਦਾ ਰੋਜ਼ ਦੇਖੂ। ਦੇਖਿਓ ਫਿਰ ਮੁੰਡੇ ਦੀ ਮਿਹਨਤ। ਆਪਣੀ ਘਰ ਵਾਲੀ ਨੂੰ ਬਾਜ਼ਾਰ 'ਚ ਵੀ ਖੜਾਊਗਾ, ਨੰਗੀ ਵੀ ਕਰਾਊਗਾ, ਮੈਂ ਕਹਿੰਦਾ ਤੋਂ ਬਿਕਨੀ ਚੈਲੰਜ ਵੀ ਕਰਾਏਗਾ। ਮੈਂ ਜਾਣਦਾ ਮੁੰਡੇ ਨੂੰ, ਬਹੁਤ ਜ਼ਿਆਦਾ ਪੈਸ਼ਨੇਟਡ ਆ। ਜੋ ਜੋ ਇੱਕ ਇੱਕ ਹਜ਼ਾਰ ਵਿਊ ਵਧੇਗਾ, ਉਹ ਕੱਪੜਾ ਕਟੇਗਾ। ਉਹ ਇਹਨੇ ਤਾਂ ਆਪਣੀ ਬੇਬੇ ਵੀ ਲੈ ਆਉਣੀ। ਮੈਂ ਜਾਣਦਾ ਮੁੰਡੇ ਨੂੰ। ਰੋਸਟ ਸਕ੍ਰਿਪਟ ਗਾਲਾਂ ਤਾਂ ਬਹੁਤ ਛੋਟੀਆਂ ਰਹਿ ਗਈਆਂ ਬਾਵੇ ਲਈ। ਬਾਕੀ ਗੱਲਾਂ ਛੱਡੋ, ਇਸ ਕੁੜੀ ਦਾ ਕੀ ਕਸੂਰ ਹੈ? ਉਹਦੇ ਘਰਦਿਆਂ ਦਾ ਕੀ ਕਸੂਰ ਹੈ? ਉਹਨਾਂ ਨੇ ਤਾਂ ਕੁੜੀ ਨੂੰ ਤਾਂ ਹੀ ਦਿੱਤੀ ਹੋਣੀ ਕਿ ਦੇ ਹੀ ਦਿੰਨੇ ਆ, ਤੇ ਚੰਗਾ ਕਿਸੇ ਨਾਲ ਨੱਸ ਜਾਵੇ। ਕੀ ਪ੍ਰੋਬਲਮ ਹੈ ਬਾਵੀ 'ਚ? ਬਾਕੀ ਕਪਲਾਂ ਨੂੰ ਤਾਂ ਬਹੁਤ ਪਿਆਰ ਦਿੰਦੇ ਹੋ, ਕੀ ਪ੍ਰੋਬਲਮ ਹੈ ਬਾਵੀ 'ਚ? ਮੋਟੀ ਹੈ, ਛੋਟੀ ਹੈ, ਮੰਨਦੇ ਤਿਆਰ ਕਰਾ ਕੇ ਨਹੀਂ ਰੱਖਦਾ, ਮੰਮੇ ਛੋਟੇ ਨੇ, ਡੂਟੀ ਛੋਟੀ ਹੈ, ਜਾਂ ਫਿਰ ਲੰਕੇ ਪਏ ਨੇ, ਤੁਸੀਂ ਦੱਸੋ। ਬਾਬਾ ਸਭ ਕੁਝ ਭਾਵੇਂ ਰੱਸੀਆਂ ਨਾਲ ਬੰਨ ਬੰਨ ਕੇ ਫਿਕਸ ਕਰੇ, ਸਭ ਕਰੇਗਾ। ਉਹ ਜਾ ਕੇ ਪੋਸਟਰ ਥੱਲੇ ਕਮੈਂਟ ਕਰੋ ਵੇ, ਤਿੰਨ ਬੰਦੇ ਟੈਗ ਕਰੋ, ਤਿੰਨ ਬੰਦੇ ਸ਼ੇਅਰ ਕਰੋ ਵੇ। ਮੈਂ ਬਾਵੇ ਦੇ ਵੱਡੇ ਦਿਲ ਨੂੰ ਜਾਣਦਾ, ਸ਼ੇਅਰਿੰਗ ਤੇ ਵੀ ਭੇਜੇਗਾ। ਉਹ ਵਿਚਾਰਾ ਉਹ ਸਭ ਕੁਝ ਕਰ ਰਿਹਾ ਓਏ ਜੋ ਚੱਲਣ ਵਾਸਤੇ ਕਰਨਾ ਚਾਹੀਦਾ, ਤੇ ਫਿਰ ਵੀ ਤੁਸੀਂ ਦੇ ਰਹੇ ਉਹਨੂੰ ਦਸ ਹਜ਼ਾਰ ਵਿਊ। ਤੇ ਬਾਕੀ ਉਹ ਜਿਹੜਾ ਰਿੰਪਲ ਜਿਹਾ ਰੋਜ਼ ਸਵੇਰੇ ਪਿੱਛੇ ਵਾਲਾਂ ਨੂੰ ਖਿੱਚ ਕੇ ਬਹਿ ਜਾਂਦਾ ਕਿ ਜਿੱਦਾਂ ਭੈਣ ਚੋ ਮੰਜੇ ਦੀ ਪੈਦ ਨਹੀਂ ਖਿੱਚੀ ਦੀ, ਤੇ ਉਹਨੂੰ ਦਿੰਦੇ ਤੁਸੀਂ ਲੱਖ ਲੱਖ ਬੰਦੇ ਵਿਊ। ਉਹ ਫਰੈਸ਼ ਇਟਲੀ ਵਾਲਾ, ਕੋਈ ਹੋਰ ਗੱਲਬਾਤ ਨਹੀਂ, ਡੈ ਡੈ ਗਿਆ ਡਾ ਡਾ ਡਾ। ਉਹ ਜਿਹੜੇ ਬੰਦੇ ਕੁਝ ਦਿਖਾਉਂਦੇ ਆ, ਉਹਨਾਂ ਨੂੰ ਦਿਖਾਉਣ ਤੋਂ ਤੁਹਾਨੂੰ ਕੀ ਪ੍ਰੋਬਲਮ ਹੈ ਭੈਣ ਚੋਦੋ? ਆਪ ਕੁਝ ਦਿਖਾਉਣਾ ਨਹੀਂ ਤੇ ਕਿਸੇ ਨੂੰ ਦਿਖਾਉਣ ਦੇਣਾ ਨਹੀਂ। ਅੰਦਰੋਂ ਅੰਦਰ ਹੀ ਸੜਦੇ ਹੋ ਨਾ ਕਿ ਇੰਨੀ ਕਿਊਟ ਘਰ ਵਾਲੀ ਤੁਹਾਡੇ ਕੋਲ ਨਹੀਂ ਹੈਗੀ। ਉਹ ਬਿੱਲੀਆਂ ਰੋਣਗੀਆਂ, ਓਏ ਕੁੱਤੇ ਭੌਂਕਣਗੇ, ਸੂਰਜ ਚੜ੍ਹਨਾ ਬੰਦ ਹੋਊਗਾ ਜਿੱਥੇ ਬਾਵਾ ਯਾਰ ਨਹੀਂ ਰਿਹਾ। Hashtag Punjab desperately need mister Bawa. ਇਹ ਕੌਣ ਸੀ? ਇਹਨਾਂ ਬਹੁਤਾ ਬਾਵੇ ਦੀ ਇਹ ਝੁੱਟੀ ਤਾਂ ਲੱਗੀ ਹੈ ਕਿਉਂਕਿ ਇਹਨੇ ਆਪਣੀ ਘਰ ਵਾਲੀ ਨੂੰ ਮਰਨ ਤੱਕ ਦਾ ਪ੍ਰੈਂਕ ਕਰਨ ਲਈ ਕਿਹਾ। ਦੇਖੋ ਫੱਫੇ ਕੁੱਟਣੀ ਲੰਮੇ ਕਿੰਨੇ ਛੇਤੀ ਪਈ ਆ, ਜਿਵੇਂ ਪੰਦਰਾਂ ਸੌ ਵਾਲਾ ਕਸਟਮਰ ਦੋ ਵਾਰੀਆਂ ਤਾਂ ਦੋ ਹਜ਼ਾਰ ਦਿਨ ਨੂੰ ਮੰਨ ਗਿਆ ਹੋਵੇ। ਤੇ ਉਹੋ ਜਿਹਾ ਗੰਦਾ ਆਂਡਾ ਤੇ ਗੰਦਾ ਐਕਟਰ ਉਹ। ਇਦਾਂ ਨਹੀਂ ਉੱਠਣਾ ਉਹਨੇ, ਥੱਲੇ ਉਂਗਲ ਪਾ ਕੇ ਐ ਹਿਲਾ ਜਾਂ ਬੁੱਬਿਆਂ ਚ ਮੂੰਹ ਪਾ ਕੇ ਐ ਕਰ, ਫਿਰ ਉੱਠੇਗੀ। ਚਲੋ ਹੁਣ ਦੂਜਾ ਗੇਅਰ ਪਾਈਏ ਤੇ ਫਿੰਨੇ ਨੱਕ ਵਾਲੀ ਤੇ ਆਈਏ।
ਬਾਪੂ।
ਰੋਂਦਾ ਕੋਈ ਫਾਇਦਾ ਨਹੀਂ ਹੈ ਨਹੀਂ ਤੇਰੀ ਨੇ ਬਰਥਡੇ ਦੀ ਪਾਰਟੀ ਪੁੱਛ ਲਿਆ ਮੈਂ, ਸਾਲਾ ਪੈਸੇ ਖਰਚਣ ਦੇ ਨਾਮ ਤੋਂ ਪੱਥਰੀ ਬਣ ਗਿਆ।
ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਅੱਜ ਦੀ ਵੀਡੀਓ ਵਿੱਚ ਮੈਂ ਦੱਸੂੰਗੀ ਆਪਣੀ ਰੀਅਲ ਲਾਈਫ ਤੇ ਸੋਸ਼ਲ ਲਾਈਫ ਬਾਰੇ। ਮੇਰੀ ਕੱਲ੍ਹ ਦੀ ਤਬੀਅਤ ਠੀਕ ਨਹੀਂ ਹੈਗੀ ਸੀ, ਮੇਰਾ ਵੀਡੀਓ ਬਣਾਉਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ ਸੀ, ਪਰ ਵੀਡੀਓਜ਼ ਪਾਉਣੀ ਵੀ ਜ਼ਰੂਰੀ ਸੀ ਮੇਰੇ ਲਈ। ਤਾਂ
ਹਾਂ, ਵੀਡੀਓ ਪਾਉਣੀ ਤਾਂ ਜ਼ਰੂਰੀ ਸੀ ਕਿਉਂਕਿ ਅਗਲੇ ਮਹੀਨੇ ਦਾ ਰਾਸ਼ਨ ਵੀ ਤਾਂ ਲਿਆਉਣਾ ਹੈ। ਜੇ ਨਹੀਂ ਦਿਲ ਕਰਦਾ ਤਾਂ ਨਾ ਪਾ। ਐਡਾ ਤੇਰਾ ਕਿਹੜਾ YouTube ਨਾਲ ਪੈਕੇਜ ਹੋਇਆ ਕਿ ਮੈਡਮ ਤੁਹਾਨੂੰ ਇੰਨੇ ਮਹੀਨੇ ਜਿੰਨੀ ਵੀਡੀਓ ਪਾਉਣੀਆਂ ਪੈਣਗੀਆਂ। ਨਾਲੇ ਦੋ ਹਜ਼ਾਰ ਚੌਵੀ ਚੱਲਣ ਡਿਆ, ਇਸ ਲਾ ਕਿਹੜਾ ਫੁੱਦੂ ਕੈਮਰਾ ਜੋ ਹਜੇ ਤੱਕ ਥ੍ਰੀ ਜੀ ਬੀ ਫੁਟੇਜ ਕੱਢਦਾ। ਅਸੀਂ ਤਾਂ ਐਵੇਂ ਘੂਸੀ ਐਵੇਂ ਸਟੂਡੀਓ ਬਣਾ ਕੇ ਬੈਠੇ ਆ। ਇਹਨੇ ਸਾਲੀ ਨੇ ਪਿਛਲੇ ਚਾਰ ਵੀਡੀਓ ਦੀ ਨੁੱਕਰ ਹੀ ਨਹੀਂ ਬਦਲੀ। ਜਿਨ੍ਹਾਂ ਨੂੰ ਇਹ ਕੁੜੀ ਦਾ ਨਹੀਂ ਪਤਾ, ਬਹੁਤ ਬਹੁਤ ਵਧਾਈ ਹੋਵੇ। ਇਹ ਆ ਮਹਿਕਪ੍ਰੀਤ, ਪਿਛਲੇ ਮਹੀਨੇ ਆਸ਼ਕ ਲੈ ਗਿਆ ਸੀ ਭਜਾ ਕੇ ਤੇ ਹੁਣ ਛੱਡ ਗਿਆ ਵਜਾ ਕੇ। ਬਾਕੀ ਰਹਿੰਦੀ ਖੁੰਦੀ ਅਕਲ ਇਹਨੂੰ ਵੀ ਆ ਗਈ ਕਿ ਇਕੱਲੇ ਪਿਆਰ ਨਾਲ ਮੰਥਲੀ ਇੰਟਰਨੈਟ ਦਾ ਪਲਾਨ ਤੇ ਸਲੇਟੀਆਂ ਦਾ ਖਰਚਾ ਨਹੀਂ ਨਿਕਲਦਾ।
ਸੋਸ਼ਲ ਲਾਈਫ 'ਚ ਦੇਖੋ ਵੀ ਵੀਡੀਓਜ਼ ਫਿਰ ਐਨਾ ਵੀ ਜਦੋਂ ਦੀ ਮੈਂ ਸਟਾਰਟਿੰਗ ਕੀਤੀ ਆ ਵੀਡੀਓ ਦੀ, ਥੋੜ੍ਹਾ ਜਿਹਾ ਮੈਂ ਵੀ ਸ਼ੁਰੂ ਤੋਂ ਹੀ ਜਦੋਂ ਦੀ ਸਟਾਰਟਿੰਗ ਕੀਤੀ ਆ ਵੀਡੀਓ ਦੀ, ਤਾਂ ਮੈਂ ਥੋੜ੍ਹਾ ਈਗੋ ਵਾਲੀਆਂ, ਐਟੀਟਿਊਡ ਵਾਲੀਆਂ ਵੀਡੀਓ, ਓਵਰ Song ਲੱਗੇ ਹੁੰਦੇ ਆ।
ਓ ਹੈਲੋ, ਚੱਕਵੇਂ ਚ ਗਾਣੇ ਲਾ ਕੇ ਤੇਜ਼ ਜ਼ੂਮ ਕਰਕੇ ਮੂੰਹ ਨੂੰ ਏਦਾਂ ਕਰਨ ਨੂੰ ਐਟੀਟਿਊਡ ਨਹੀਂ ਕਹਿੰਦੇ। ਕਾਸ਼ ਸਮੇਂ ਰਹਿਣਾ ਦੀ ਇਹ ਗੱਲ ਮੰਗੂ।
कि भाई कितने लोगों ने सही ऑर्डर में मुठ मारी कि हम आज जिंदा हैं भाई।
ਤੇਰਾ ਪੂਰਵਜ ਇੱਕ ਦੋ ਵਾਰੀ ਸੰਦ ਹੋਰ ਲਾ ਲੈਂਦਾ, ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਮੈਂ ਸ਼ੁਰੂ ਤੋਂ ਹੀ ਇੱਦਾਂ ਦੀਆਂ ਬਣਾਉਂਦੀ ਹਾਂ ਵੀਡੀਓ। ਮੇਰੀ ਹਰੇਕ ਵੀਡੀਓ 'ਚ ਤੁਸੀਂ ਲਾ ਸਕਦੇ ਹੋ ਵੀ ਐਕਟਿੰਗ ਕੀਤੀ ਹੁੰਦੀ ਆ।
ਐਕਟਿੰਗ ਟੈਮੂ ਤੋਂ ਮੰਗਾਈ ਵਾਲੀ ਆ, ਬਟ ਐਕਟਿੰਗ ਐਕਟਿੰਗ ਚ ਕਰੋਲ ਮੈਂ ਵੀ ਕਰਾਉਣਾ। ਟਾਈਟੈਨਿਕ ਟੂ ਬਣ ਰਹੀ ਹੈ, ਮੈਂ ਲਿਆਨੋ ਦੀ ਕੈਪਰੀਓ ਤੇ ਤੂੰ ਰੋਜ਼ ਨੈਕਲਸ ਪਾ ਕੇ ਬਹਿਣਾ ਤੇ ਮੈਂ ਪੇਂਟਿੰਗ ਪੂਰੀ ਕਰੂੰ।
ਤਾਂ ਉੱਥੇ ਮੈਂ ਇਹੀ ਕਹਿਣਾ ਸੀ ਵੀ ਆਪਾਂ ਕਿਸੇ ਨੂੰ ਵੀ ਦੇਖ ਕੇ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਬੰਦੇ ਦੀ ਰਿਐਲਿਟੀ ਕੀ ਆ, ਵੀ ਬੰਦਾ ਜੋ ਦਿਖ ਰਿਹਾ ਹੈ ਉਹਦੇ ਪਿੱਛੇ ਉਹਦੇ ਹਾਲਾਤ ਕੀ ਆ ਰੀਅਲ 'ਚ।
ਬਹੁਤ ਬੁਰੇ ਹਾਲਾਤ ਨੇ। ਕੀ ਗੱਲ ਤੇਰੀ ਬਰਾਚ ਤਿੰਨ ਮੋਰੀਆਂ ਨੇ ਤਾਂ ਵੀ ਵੀਡੀਓ ਬਣਾ ਰਹੀ ਆ? ਇੱਥੇ ਵੀ ਕਿਸ ਦੇ ਘਰੇ ਗੋਹਾ ਕੂੜਾ ਕਰਨ ਆਈ ਸੀ, ਉਹਨਾਂ ਨੇ ਤੀਹ ਮਿੰਟ ਦੀ ਟੀ ਬ੍ਰੇਕ ਦਿੱਤੀ, ਸੋਚਿਆ ਸਤਾਈ ਮਿੰਟ ਦੀ ਵੀਡੀਓ ਬਣਾ ਲਾਂ। ਤੇਰੇ ਨਾਲ ਜ਼ਿਆਦਾ ਸਟਰਗਲ ਤਾਂ ਵੜਾ ਪਾਓ ਵਾਲੀ ਗਰਲ ਦੇ ਥਰੂ ਕਰ ਲੈਂਦੇ ਨੇ ਤੇ ਸਾਲੀ ਇੱਥੇ ਬਣਦੀ ਐ ਲਲਨ ਟੋਪ ਵਾਲੀ ਹਨੀ ਸਿੰਘ।
ਉੱਥੇ ਮੈਕ ਮੈਕ ਹੁੰਦੀ ਆ। ਪਰ ਮੈਂ ਕਹਿੰਦੀ ਹਾਂ ਨਾ, ਜਦੋਂ ਮੇਰੇ ਪ੍ਰਤੀ ਕੋਈ ਐਂ ਕਹਿੰਦਾ ਵੀ ਇਹਦੇ 'ਚ ਆਕੜ ਆ, ਹਾਲਾਂਕਿ ਮੇਰੀ ਜ਼ਿੰਦਗੀ 'ਚ ਐਡੇ ਐਡੇ ਵੱਡੇ ਧੋਖੇ ਹੋਏ ਆ, ਇੰਨੇ ਇੰਨੇ ਗੰਦੇ ਦਿਨ ਵੇਖੇ ਨਾ, ਜਿਹੜੇ ਦਿਨ ਨਹੀਂ ਵੀ ਦੇਖਣੇ ਚਾਹੀਦੇ ਸੀ ਕੁੜੀ ਨੂੰ, ਮੈਂ ਉਹ ਵੀ ਦਿਨ ਗੰਦੇ ਤੋਂ ਗੰਦੇ, ਮਤਲਬ ਕਿ ਇੱਕ ਮੌਤ ਦੇ ਮੂੰਹ 'ਚੋਂ ਆਈ ਹਾਂ ਮੈਂ।
ਸਾਲੀ ਅਠਾਰਾਂ ਸਾਲ ਦੀ ਮਸਾਂ ਹੋਈ ਆ, ਤੂੰ ਕਿਹੜੇ ਹਾਲਾਤ ਵੇਖ ਲਏ? ਜੋ ਤੂੰ ਦੇਖਿਆ ਉਹਨੂੰ ਹਾਲਾਤ ਨਹੀਂ, ਬਿਨਾਂ ਟ੍ਰਿਮ ਕਿਤੇ ਵਾਲਾਂ 'ਚ ਛੋਟੀ ਲੁੱਲੀ ਕਹਿੰਦੇ ਆ। ਜਿਹੋ ਜਿਹਾ ਪਹਿਲਾਂ ਲੱਭਿਆ ਸੀ ਉਹੋ ਜਿਹਾ ਬੰਦਾ ਖੁੱਲੀ ਬੋਤਲ ਦੇ ਢੱਕਣ ਦੇ ਸ਼ੇਕ ਵੱਲ ਦੇਖ ਕੇ ਦੋ ਵਾਰੀ ਗੰਦੀ ਲਾ ਲੈਂਦਾ। ਰੋਹਿਤ ਵਰਗਾ ਤਾਂ ਜਾਦੂ ਤੇ ਹੱਥ ਫੇਰਨਾ ਠੀਕ ਹੋ ਗਿਆ ਸੀ, ਤੇਰੇ ਅੱਗੇ ਤੇ ਜਾਦੂ ਨੂੰ ਬੁੱਲਾਂ ਤੇ ਕੁਝ ਹੋਰ ਫੇਰਨਾ ਪਊ, ਫਿਰ ਫਰਕ ਪਊ। ਤੇ ਉਹੋ ਜਿਹੇ ਨੇ ਬੀਬਾ ਨੂੰ ਥੱਲੇ ਪੰਪ ਦੇਣ ਵਾਲੇ। ਦੀਦੂ ਨੇ ਨਾਮ ਲੈ ਕੇ ਕੱਛਾ ਪੂਰਾ ਵੈਟ ਕਰਤਾ। ਇਹੋ ਜਿਹੀ ਹੁੰਦੀਆਂ ਨੇ ਜੋ ਵੱਡੀਆਂ ਹੋ ਕੇ ਬਾਬਿਆਂ ਦੇ ਡੇਰੇ ਤੇ ਜਾ ਕੇ ਉਹਨਾਂ ਦਾ ਮਨੋਰੰਜਨ ਕਰਦੀਆਂ।
ਹੂੰ।
ਮਨਾ ਕੀਤਾ ਸੀ ਤੈਨੂੰ?
ਹੈਂ?
ਲੱਗੀ ਸੀ ਮੂੰਹ ਚ ਪਾਉਣ ਲੱਗੇ, ਬਾਪੂ ਖੜਾ ਸੀ ਮਗਰ, ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ ਕੈਮਰੇ, ਤੂੰ ਧਿਆਨ ਨਹੀਂ ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਟੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ?
ਬਾਬਾ ਐ ਨਹੀਂ ਕਿ ਲੈ ਲੂ ਕੇ ਗੱਲ ਮੁਕਾਵੇ, ਬਾਅਦ ਚ ਫੋਨ ਕਰਕੇ ਸ਼ੋਰ ਵੀ ਕਰ ਰਿਹਾ ਕਿ ਪੱਕਾ ਮੈਡੀਕਲ ਸਟੋਰ ਦੀ ਗੋਲੀ ਨੇ ਕੰਮ ਕੀਤਾ ਸੀ ਜਾਂ ਐਵੇਂ don't stop don't stop ਬੋਲਦੀ ਰਹੀ। ਉਹਨਾਂ ਦੀ ਵੀ ਸ਼ੂਗਰ ਪਾਪਾ ਬਣਾਉਂਦੀ ਉਮਰ ਚੱਲ ਗਈਆਂ ਤੇ ਹੁਣ ਪਾਪਾ ਵੀ ਤੇ ਸ਼ੂਗਰ ਦੀ ਬਿਮਾਰੀ ਬਣਾ ਲਿਆ। ਮੇਰੇ ਕੋਲ ਖਾ ਲਓ, ਕਾਲ ਕਰਦੇ ਇੱਕ ਹੱਥ ਕੰਨ ਤੇ ਦੂਜਾ ਕਸ਼ੇ ਜਿਹਾ ਲਾਉਂਦਾ ਹੋਊ।
ਕਿਸਾਂ ਕੁਸਾਂ ਕਰਦੀ ਮਜ਼ੇ ਜਿਹੇ ਨਾਲ ਕਰਦੇ। ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹੂੰ, ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਤਾ।
ਮੈਨੂੰ ਲੱਗਦਾ ਕਥਾ ਕੁਥਾ ਕਰਨਾ ਤਾਂ ਬਾਬੇ ਦਾ ਸਾਈਡ ਹਸਲਿਆ, ਮੇਨ ਕੰਮ ਹੈ ਹੀ ਬਾਬੇ ਦਾ ਘਰਦਿਆਂ ਤੋਂ ਤੰਗ ਬੀਬੀਆਂ ਸੈਟੀਸਫਾਈ ਕਰਨ ਦਾ। ਘਰ ਵਾਲੇ ਵੀ ਕਹਿੰਦੇ ਹੋਣੇ ਕਿ ਰੱਜੋ ਬੈਂਚ ਦੋ ਦੋ ਘੰਟੇ ਚੌਂਕੀ ਭਰਦੀ, ਇਹ ਨਹੀਂ ਪਤਾ ਚੌਂਕੀ ਜਾ ਕੇ ਉਹ ਮੋਢਿਆਂ ਟੰਗ ਲੈਂਦਾ।
ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ।
ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ।
ਪਿਆਰ ਰੱਜ ਕੇ ਕਰਨ ਵਾਲੋਂ ਕਿਹੜਾ ਤੂੰ ਨਟੇਲਾ ਲਾ ਕੇ ਚੂਸਣੀ ਆ? ਇਹੀ ਹੁੰਦੇ ਨੇ ਗੰਦੀਆਂ ਫਿਲਮਾਂ ਜ਼ਿਆਦਾ ਦੇਖਣ ਦੇ ਸਾਈਡ ਇਫੈਕਟ। ਬਾਬਾ ਕੱਲਾ ਸ਼ਕਲੋਂ ਨਹੀਂ, ਅਕਲੋਂ ਵੀ ਪੁੱਕੀ ਨਿਕਲਿਆ।
ਕੋਈ ਕੋਈ ਸੁਣਿਆ ਅੱਜ ਤੱਕ ਕੋਈ ਕੇਸ? ਸਾਡੇ ਚ ਕੀ ਕਮੀ ਦੱਸੋ, ਸਾਡੇ ਚ ਕੀ ਕਮੀ ਦੱਸੋ, ਸਾਡੇ ਚ ਕੀ ਕਮੀ ਆ? ਸਾਡਾ ਨਹੀਂ ਹੋਇਆ।
ਐਸਟੀਡੀ ਸੁਣਿਆ ਐਸਟੀਡੀ? ਨਾਲੇ ਤੇਰੇ ਵਰਗੀ ਤਾਂ ਆਪ ਮੰਨ ਜਾਂਦੀ।
ਸਾਡੇ ਚ ਕੀ ਕਮੀ ਦੱਸੋ ਸਾਡੇ।
ਬਾਬੇ ਨੂੰ ਸ਼ੌਕ ਹੈਗਾ ਕਰੀਮੀ ਮਾਲ ਦਾ, ਉਹਨੇ ਸਪਰੇਟੇ ਨੂੰ ਕੀ ਕਰਨਾ? ਹੁਣ ਜਦੋਂ ਅੰਮ੍ਰਿਤਪਾਲ ਨੇ ਦਿੱਤਾ ਦੁੱਧ ਸੋਡਾ ਤੇ ਹੋਣਾ ਹੀ ਅਕਲ ਟਿਕਾਣੇ। ਸਾਲੀ ਜਿੰਨੀ ਗਲਤੀ ਬਾਬੇ ਦੀ ਆ ਉਨੀ ਉਹ ਬੀਬੀਆਂ ਦੀ। ਸਾਲੀ ਕਿਰਪਾ ਕਰਾਉਣ ਨਹੀਂ ਜਾਂਦੀਆਂ, ਪਿੱਛੇ ਧਕਾਉਣ ਜਾਂਦੀਆਂ। ਤੇ ਅੱਗੇ ਬਾਬਾ ਨਿਕਲਿਆ ਸ਼ਾਨ ਬੱਗੇ ਦਾ ਫੈਨ, ਸੱਚ ਸ਼ਾਨ ਬੱਗੇ ਤੋਂ ਜ਼ਿਆਦਾ ਆ। ਕਹਿੰਦੇ ਨਰੂਲਿਆਂ ਦੇ ਭਾਪੇ ਨੂੰ ਅੱਜਕੱਲ ਸਾਡੇ ਤੇ ਜ਼ਿਆਦਾ ਪਿਆਰ ਆਉਂਦਾ।
ਕਈ ਵਾਰ ਤਾਂ ਮੈਂ ਰੋਸਟਰਾਂ ਦਾ ਹੀ ਭਲਾ ਭਲਾ ਮੰਗਦਾ ਹੁੰਨਾ। ਪਹਿਲਾਂ ਮੈਨੂੰ ਰੋਸਟਰਾਂ ਤੇ ਗੁੱਸਾ ਆਉਂਦਾ ਸੀ, ਫਰੈਸ਼ੀ ਕੈਨੇਡੀਅਨ ਆਏ, ਇਟਲੀ ਵਾਲਾ ਆਏ।
ਨਾਈਸ ਟਰਾਈ ਡੀਡੀ, ਚੱਲ ਮੈਨੂੰ ਵੀ ਗੋਦ ਲੈ ਲਾ।
ਜਿੱਥੇ ਤੂੰ ਗਲਤ ਹੋਇਆ ਤੈਨੂੰ ਖਿੱਚਾਂਗੇ।
ਲੱਤਾਂ ਛੱਡ, ਅਸੀਂ ਗਲਤੀ ਤੇ ਪੈਂਟ ਉਹਦੇ ਥੱਲੇ ਪਾਈ ਗਰਮ ਤੰਬੀ ਵੀ ਖਿੱਚਾਂਗੇ। ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਕਰਕੇ ਤੋਂ ਬਾਅਦ ਆ ਕੀ ਚਵਲ ਮਾਰੀ।
ਕੁੱਲੜ ਪੀਜ਼ਿਆਂ ਦੇ ਬਾਰੇ ਗਲਤ ਬੋਲ ਬੈਠਾ, ਸਲੀਵਲੈਸ। ਮੇਰਾ ਮੇਰਾ ਵੇ ਇਹ ਸੀਗਾ, ਉਹਦੇ ਨਾ ਇੱਕ ਸਿੰਗਲ ਪੀਸ ਪਾਇਆ ਹੋਇਆ ਸੀ, ਡਰੈਸ ਪਾਈ ਵੀ ਸੀ ਕੋਈ, ਉਹ 'ਚ ਥੋੜੇ ਉਹਦੇ ਬੋਡੀ ਪਾਰਟ ਅਲੱਗ-ਅਲੱਗ ਦਿਖਦੇ ਸੀ।
ਹੂੰ
ਮੈਂ
ਸੱਚ ਦੱਸ ਉਮਰ ਹੈ ਆਪਣੀ ਪੀਸ ਦੇਖਣ ਵਾਲੀ? ਨਾਮ ਲਿਆ ਤੂੰ ਜਾ ਕੇ ਕਿਤੇ ਭੰਡਾਰੇ 'ਚ ਪੀਸ ਦੀ ਭਾਲ ਕਰ।
ਉਹ 'ਚ ਥੋੜੇ ਉਹਦੇ ਬੋਡੀ ਪਾਰਟ ਅਲੱਗ-ਅਲੱਗ ਦਿਖਦੇ ਸੀ। ਮੈਂ ਕਿ ਸਿੰਪਲ ਡਰੈਸ 'ਚ
ਵਲਗਰ ਡਰੈਸ ਮਤਲਬ ਨਾ
ਹੂੰ
ਥੋੜੀ ਡਰੈਸ।
ਪਾਵੇ।
ਵਲਗਰ ਨੂੰ ਆਂਟੀ ਉਹਨੇ ਕਿਹੜਾ ਰਿਹਾਨਾ ਦਾ ਸ਼ੀਰ ਗੋਨ ਪਵਾਤਾ ਜਾਂ ਫਿਰ ਬੈਲਾ ਹਦੀਦ ਵਾਂਗੂ ਬੋਡੀ ਸਪਰੇ ਪੇਂਟ ਕਰਾਤਾ। ਕੱਪੜਿਆਂ ਦੇ ਕਰਕੇ ਨਹੀਂ, ਅਗਲੇ ਦੀ ਹਰਕਤਾਂ ਕਰਕੇ ਬੇਇੱਜ਼ਤੀ ਹੁੰਦੀ ਆ। ਨਾਲੇ ਸਿੰਗਲ ਪੀਸ ਤਾਂ ਆਪਣੇ ਘਰੇ ਵੀ ਬਹੁਤ ਪਾਉਂਦੀ ਆ, ਪਰ ਅੰਕਲ ਦੇ ਤਾਂ ਸ਼ੌਂਕ ਵੀ ਹੋਰ ਨੇ।
ਤੇ ਸੂਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਸੀਜ਼ਨ ਨਾਲ ਜੀਨਸ।
ਹਾਂ, ਇੱਦਾਂ ਠੀਕ ਆ।
ਬੈਠ ਬੁੱਢੇ ਤੇ ਟਾਂਗੇ ਤੇ ਘੱਟ ਸੁਣਿਆ ਕਰ ਤੇ ਮਾਫੀ ਮੰਗਣੀ ਚੰਗੀ ਤਰ੍ਹਾਂ ਮੰਗੋ। ਤੂੰ ਤਾਂ ਉਹੀ ਗੁਰਦਾਸ ਮਾਨ ਵਾਲੀ ਕੀਤੀ।
ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ, ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ। ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਬੱਤੀ ਤਾਂ ਅਗਲੇ ਨੇ ਦਿੱਤੀ ਪਈ ਆ, ਤਾਂ ਹੀ ਤਾਂ ਹੁਣ ਸ਼ੋਅ ਨਹੀਂ ਲੱਗਣ ਦੇਣ ਦੇ। ਕੱਢੀ ਔਰ ਤੂੰ ਗਾਲ ਸੀ, ਹੁਣ ਮਾਸਟਰ ਤਾਰਾ ਸਿੰਘ ਨਾ ਬਣ।
ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ।
ਇਹ ਹਿਸਾਬ ਨਾਲ ਤਾਂ ਸਾਲਾ ਵੀ ਕੋਈ ਗੱਲ ਨਹੀਂ ਹੋਣੀ, ਰਿਸ਼ਤਾ ਹੁੰਦਾ ਹੀ ਆ। ਗਸਤੀ ਦਾ ਪੁੱਤਰ ਵੀ ਕੋਈ ਗੱਲ ਨਹੀਂ ਹੋਣੀ, ਗਸਤੀਆਂ ਦੇ ਪੁੱਤਰ ਹੁੰਦੇ ਹੀ ਆ। ਘੂਸਾ ਵੀ ਕੋਈ ਗੱਲ ਨਹੀਂ ਹੋਣੀ, ਘੂਸੇ ਹੁੰਦੇ ਹੀ ਆ। ਹੁਣ ਜਿਹੜੇ ਸਾਈ ਨੇ ਐਕਸੀਡੈਂਟ ਤੋਂ ਬਚਾਇਆ ਸੀ, ਉਹ ਸਾਈ ਨੂੰ ਕਿਹਾ ਇੱਥੇ ਵੀ ਬਚਾ ਲਾ। ਤਾਂ ਹੀ ਤਾਂ ਮੰਨਦਾ ਹੈ ਨਾ ਸੁਲਫੇ ਵਾਲਿਆਂ ਨੂੰ, ਕਿਉਂਕਿ ਤੇਰੇ ਐਕਸੀਡੈਂਟ ਤੋਂ ਬਾਅਦ ਉਹਦੇ ਪਿੱਛੇ ਨਿਸ਼ਾਨ ਪਏ ਸੀ। ਹੋਈ ਮੇਰੀ ਗੱਲ ਉੱਥੇ ਡੇਰੇ 'ਚ ਵੀ, ਉਹ ਤਾਂ ਕਹਿੰਦੇ ਸੀ ਸਾਈ ਐਵੇਂ ਖੁਰੇ 'ਚ ਸਾਬਣ ਤੋਂ ਡਿੱਗ ਗਿਆ ਸੀ, ਇਹ ਸਾਲਾ ਐਵੇਂ ਸੀਰੀਅਸ ਲੈ ਗਿਆ। ਨਾਲੇ ਜਿਹੜਾ ਤੇਰਾ ਯਾਰ ਤੇਜਪਾਲ ਦੀ ਡੈਥ ਹੋਈ ਸੀ, ਉਹਨੂੰ ਤਾਂ ਬਚਾਇਆ ਨਹੀਂ ਸਾਈ ਨੇ। ਉਹਨੇ ਕਿਹੜਾ ਸਾਈ ਨੇ ਹੁੱਕਾ ਸ਼ੇਅਰ ਕਰਨ ਤੋਂ ਮਨਾ ਕਰਤਾ ਸੀ? ਜਦੋਂ ਜਿਹਦੀ ਆਈ ਆ ਉਹਨੇ ਉਦੋਂ ਹੀ ਜਾਣਾ, ਇੱਥੇ ਕੋਈ ਨਹੀਂ ਬਚਾ ਸਕਦਾ। ਕੋ ਪਿੱਛੇ ਜੇ ਦੂਜੇ ਸਾਈ ਨੂੰ ਵੀ ਕਹਿੰਦਾ ਸੀ,
ਸੱਚਾਈ ਦੱਸਣ ਲੱਗਾ ਕਿ ਜੇਕਰ ਜੇਕਰ ਬਾਪੂ ਜੀ ਅੱਜ ਬੋਲ ਨਹੀਂ ਪਾ ਰਹੇ ਨਾ, ਉਹਦੀ ਵਜ੍ਹਾ ਮੈਂ ਹਾਂ। ਯਾਰ ਇਹ ਸੱਚੀ ਸੱਚੀ ਪਿਓ ਹੈ ਯਾਰ, ਸੱਚੀ ਪਿਓ ਹੈ। ਅੱਜ ਤੋਂ ਇੱਕ ਮਹੀਨਾ ਪਹਿਲਾਂ ਗਲਾ ਮੇਰਾ ਬੰਦ ਹੋਇਆ ਸੀ, ਸੱਚ ਜਾਣਿਓ ਮੈਂ ਠੀਕ ਹੋ ਗਿਆ, ਮੇਰਾ ਬਾਪੂ ਹਸਪੀਟਲ ਐਡਮਿਟ ਹੋ ਗਿਆ। ਗਲੇ ਦਾ ਆਪਰੇਸ਼ਨ ਮੇਰਾ ਹੋਣਾ ਸੀ, ਲੇਕਿਨ ਆ ਬਾਪੂ ਦਾ ਹੋ ਗਿਆ ਯਾਰ।
ਉਦੋਂ ਦਾ ਸਾਈ ਨੇ ਪੱਕੀ ਬਾਹਰ ਫੱਟੀ ਲਾਈ ਹੋ ਕਿ ਕੋਈ ਬਾਵਾ ਸਿਰ ਦਾ ਪੇਸ਼ੈਂਟ ਨਾ ਆਵੇ। ਸਾਲਿਓ ਖਾਣਾ ਪੀਣਾ ਤੁਹਾਡਾ ਨਹੀਂ ਸੀ, ਮੈਂ ਆਪਣੇ ਚੱਡੇ ਕਿਉਂ ਖਿਲਾਵਾਂ? ਚਲੋ ਹੁਣ ਜਾਂਦੇ ਜਾਂਦੇ ਰਿਪਨ ਭਾਜੀ ਦੀ ਸੁਣ ਲਈਏ।
ਇਹਨਾਂ ਤੇ ਵੀ ਝੂਟੇ ਲੈ ਸਕਦੇ ਹੋ, ਕੈਨੇਡਾ ਦੇ ਘੋੜੇ ਦੇਖੋ।
ਓਏ ਆਹ ਘੋੜੇ ਛੱਡ, ਮੈਂ ਅਸਲੀ ਘੋੜੇ ਦਿਖਾਉਣਾ।
ਉਹ ਡਰੋ ਨਾ ਮੱਲਿਓ, ਬਾਬਾ ਹੀ ਹੈ, ਮੋਡੀਫਾਈ ਕਰਾਇਆ ਹੋਇਆ। ਵੀਰ ਨਾਲ ਵੀਰ ਵੀ ਹੋਵੇ, ਟੈਂਪੂ ਲੱਗਦੇ ਨੇ ਦੋਵੇਂ। ਮੁੰਡਿਆਂ ਤੋਂ ਕੁੜੀ ਬਣ ਗਏ, ਘੱਟੋ ਘੱਟ ਕੁੜੀਆਂ ਦੇ ਹੱਕ 'ਚ ਖੜੋ। ਜੋ ਪੰਜਾਬ 'ਚ ਅੱਜਕੱਲ ਪਿੱਛੇ ਜੇ ਵੀਡੀਓ ਚੱਲਣ ਦੀ ਕੁੜੀਆਂ ਨਾਲ ਹੋਣ ਡਿਆ, ਕੁਝ ਨਹੀਂ ਦਿਖਣ ਡਿਆ। ਇੱਥੇ ਮਾੜਾ ਜਿਹਾ ਕੋਈ ਦੂਜੇ ਜੈਂਡਰ ਵਾਲੇ ਬਾਥਰੂਮ 'ਚ ਜਾਣ ਲਈ ਕਹਦੇ, ਉੱਥੇ ਪ੍ਰੋਟੈਸਟ ਕਰਨ ਲੱਗ ਪੈਂਦੀਆਂ। ਇੱਥੇ ਵੇ ਸਾਲੀ ਗਾਰਡ ਦਾ ਕਿਵੇਂ ਇੰਸਟਾ ਤਿੰਨ ਸੌ ਸੱਠ ਬਣਾਇਆ, ਤੇ ਉਧਰੋਂ ਦੂਜੀ ਫੇਕ ਫੈਮਿਨਿਸਟ।
ਤੂੰ ਮੁਜਰਾ ਕਰਨਾ ਸਾਡੇ ਵਿਆਹ ਤੇ ਕਿ ਤੈਨੂੰ ਵਿਚੋਲੇ ਵਾਲੀ ਛਾਪ ਪੈਣੀ ਹੈ ਜਿਹੜਾ ਤੈਨੂੰ ਇੰਨਾ ਚਾਅ ਸਾਡੇ ਵਿਆਹ ਦਾ? ਤੇਰੀ ਸੈਲਰੀ ਚੋਂ ਇਨਕਮ ਟੈਕਸ ਕੱਟਿਆ ਜਾ ਰਿਹਾ ਸਾਡੇ ਵਿਆਹ ਲਈ। ਅਣਜਾਣ ਔਰਤਾਂ ਦੇ ਕਮੈਂਟਾਂ 'ਚ ਸੀਮਾ ਆਂਟੀ ਬਣਿਆ ਫਿਰਦਾ, ਤੈਨੂੰ ਕਮਿਸ਼ਨ ਮਿਲਣੀ ਆ ਸਾਡੇ ਵਿਆਹ ਦੀ।
ਓਹ ਹੁਣ ਤਾਂ ਥੱਲੇ ਦੇ ਵਾਲ ਵੀ ਚਿੱਟੇ ਹੋ ਗਏ, ਜਦੋਂ ਕਰਾਉਣਾ ਜਦੋਂ ਡੋਗੀ ਸਟਾਈਲ ਕਰਨ ਲਈ ਵੀ ਅੱਗੇ ਵਾਕਰ ਰੱਖਣਾ ਪਵੇ। ਐਵੇਂ ਹਾਸੇ ਮਖੌਲ ਚ ਗੱਲ ਨਾ ਡਾ, ਦਿਲ ਨੂੰ ਤਾਂ ਲੱਗੀ ਐ। ਤਾਰੀਫ ਨਹੀਂ ਕਰ ਰਿਹਾ, ਅਗਲਾ ਦੱਸ ਰਿਹਾ ਕਿ ਜਿਵੇਂ ਰੇਖਾ ਕੱਲੀ ਆ ਉਦੋਂ ਤੇਰਾ ਵੀ ਆਹੀ ਹਾਲ ਹੈ। ਜਦੋਂ ਸਾਲੀ ਕੋਈ ਨਿੱਕੀ ਮੋਟੀ ਗੱਲ ਹੋਵੇ ਉਦੋਂ ਤਾਂ ਬੜੀ ਛੇਤੀ ਭੈਣ ਚੋ ਆ ਕੇ ਕੰਟਰੋਵਰਸੀ ਛੇੜ ਲੈਣੀ ਆ। ਹੁਣ ਇੰਨਾ ਕੁਝ ਹੋ ਗਿਆ, ਇੰਨਾ ਲੋਕਾਂ ਦੀ ਮੈਂਟੈਲਿਟੀ ਡਿੱਗ ਗਈ, ਉੱਥੇ ਕਿਉਂ ਨਹੀਂ ਬੋਲਦੀ? ਆਹ ਤਾਂ ਦੋ ਤਿੰਨ ਵੀਡੀਓ ਬਾਹਰ ਆ ਗਈਆਂ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਰੋਜ਼ ਇਹੋ ਜਿਹਾ ਬੜਾ ਕੁਝ ਹੁੰਦਾ ਜੋ ਸਾਹਮਣੇ ਨਹੀਂ ਆਉਂਦਾ। ਹਜੇ ਤਾਂ ਇਹ ਸਭ ਬਚਾਅ ਹੋ ਗਿਆ, ਨਹੀਂ ਤਾਂ ਤੁਹਾਨੂੰ ਵੀ ਪਤਾ ਕਿ ਇਸ ਤੋਂ ਅਗਲਾ ਸਟੈਪ ਕੀ ਹੁੰਦਾ। ਨਾਲੇ ਤੇ ਹੁਣ ਉਹ ਪੋਡਕਾਸਟਰ ਕਿੱਥੇ ਨੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਸੈਕਸ ਐਜੂਕੇਸ਼ਨ ਦਿੰਦੇ ਆ? ਸਾਲੇ ਲੋਕਾਂ ਨੂੰ ਆਹ ਐਜੂਕੇਸ਼ਨ ਦਿਓ, ਲੋਕਾਂ ਦੇ ਬੱਚਿਆਂ ਨੂੰ ਗੁੱਡ ਟੱਚ ਬੈਡ ਟੱਚ ਦੀ ਐਜੂਕੇਸ਼ਨ ਦਿਓ। ਪਰ ਤੁਸੀਂ ਤਾਂ ਸਾਲੇ ਉਹੀ ਪੁੱਛਣਾ ਕਿ ਕਿਵੇਂ ਪਾਓ ਨਾਲ ਦੀ ਤੇ ਮੂੰਹ 'ਚ ਤੇ ਕਿਵੇਂ ਉੱਤੇ ਬਿਠਾ ਕੇ ਬਣਾਓ ਉਹਨੂੰ ਘੋੜਾ। ਫਿਰ ਪਤਾ ਨਹੀਂ ਸਾਲੇ ਨੂੰ ਕਿਉਂ ਮਿਰਚਾਂ ਲੱਗਦੀਆਂ ਨੇ ਜਦੋਂ ਫਰੈਸ਼ ਹੁੱਡ ਵਾਲੇ ਦਿੰਦੇ ਨੇ ਖੱਟਾ ਮਿੱਠਾ ਤੇ ਕੋੜਾ ਲੋੜਾ। ਚਲੋ ਜੀ, ਅੱਜ ਦੀ ਵੀਡੀਓ ਚ ਇੰਨਾ ਹੀ। ਕਿਵੇਂ ਲੱਗੀ ਤੁਹਾਨੂੰ ਵੀਡੀਓ ਪਲੀਜ਼ ਮੈਨੂੰ ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਲਾਈਕ ਰੱਖਦੇ ਆ ਜੀ ਵੀਹ ਹਜ਼ਾਰ ਲਾਈਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ share. Bye bye, take care.
ਬਾਬਾ ਜੀ, ਤੁਹਾਨੂੰ ਡਰ ਨਹੀਂ ਲੱਗਦਾ?
ਡਰਨਾ ਕਿਉਂ ਆ ਬੱਚਾ, ਜਦੋਂ ਬਾਅਦ ਚ ਰੋਣਾ ਤਾਂ ਉਹਨੇ ਹੈ ਜਿਹਨੇ ਸਾਨੂੰ ਫੜਨਾ।